ਸਾਰੇ ਭੈਣ ਭਰਾਵਾਂ ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਦਾ ਆਗਾਜ਼ ਕਰਨ ਲੱਗੇ ਆਂ ਗਾਇਸ ਵੀਰੇ। ਹੁਣ ਅਸੀਂ ਚੱਲੇ ਆਂ ਬੱਲੂਆਣੇ ਗਾਡਰ ਛੱਡਣ। ਆਹ ਲੱਦ ਲਿਆ ਗਾਡਰ ਮੋਟਰਸਾਈਕਲ ਵਾਲੀ ਰੇਹੜੀ ਤੇ, 9-9 ਫੁੱਟੇ, ਕਿਉਂਕਿ ਆਹ ਬੂਹੇ ਰੱਖੇ ਸੀ ਬਰਾਂਡਿਆਂ ਦੇ 8.5-8 ਫੁੱਟ ਤੇ 9-9 ਫੁੱਟੇ ਗਾਡਰ ਸੀ ਤੇ ਇਹ ਲੈਂਟਰ ਦੇ ਥੱਲੇ ਦਿੱਤੇ ਸੀ। ਹੁਣ ਲਾਹ ਕੇ ਤੇ ਇਹ ਦੇਣ ਚੱਲੇ ਆਂ ਚਾਲੀਆਂ ਪੈੜਾਂ ਵਾਲਿਆਂ ਨੂੰ। ਆਸ਼ੇ ਮਗਰ ਵੇਖੋ ਤੂੜੀ ਵਾਲੀ ਮਸ਼ੀਨ ਪਾਈ। ਫੜ ਲਾ, ਫੜ ਲਾ, ਫੜ ਲਾ, ਫੜ ਲਾ। ਦੋਧੀ ਸਾਹਿਬ, ਓ ਦੋਧੀ ਸਾਹਿਬ, ਤੂੰ ਪੈਸੇ ਨਹੀਂ ਦਿੰਦਾ?
ਉਹ ਕੱਲ੍ਹ ਪਾਏ ਤਾਂ ਗੂਗਲ ਪੇ।
ਕਦੋਂ ਕੀਤੇ ਈ?
ਕੱਲ੍ਹ ਗੂਗਲ ਪੇ ਕੀਤੇ ਨਹੀਂ?
ਨਾ, ਮੈਨੂੰ ਤਾਂ ਲੱਭੇ ਨਹੀਂ।
ਰਹਿ ਗਿਆ ਭੈਣ।
ਓ ਮੈਨੂੰ ਨਹੀਂ ਲੱਭੇ ਉਹਦੇ ਚੋਂ। ਦੇ ਦੇ। ਨਗਦ ਦੇ, ਨਗਦ। ਲਓ ਜੀ, ਆ ਗਈ ਗਾੜੀ, ਗਾੜੀ ਆ ਗਈ, ਗਾੜੀ ਸਾਡੀ। ਗੱਡੀ ਆ ਗਈ ਹੈ। ਬਾਏ। ਗੱਡੀ ਬਾਏ। ਸਾਡੀ ਉਹ ਗੱਡੀ ਗਈ ਤੇ ਸਾਡੇ ਕੋਲੇ ਤਾਂ ਆਹ ਗੱਡੀ ਆ ਵੱਡੀ, ਸ਼ੰਟੀ ਦੀ ਲੂਣਾ, 10 ਤੇ ਕਦੀ 20 ਤੇ ਜਾਂਦੀ ਏ। ਵੀ ਆਹ ਹੈਗਾ ਚੌੜਾ ਬੰਨਾ।
ਰੱਸੀ ਵੱਧਦੀ ਘਟਦੀ ਵੀ ਹੈ।
ਕੋਈ ਗੱਲ ਨਹੀਂ, ਉਹ ਵਿੱਚ ਇੱਕ ਬੁਰਜੀ ਹੈਗੀ ਹੈ, ਜੇ ਮਾੜਾ ਮੋਟਾ ਗਾਂਹ ਪਿਛਾਂਹ ਹੋ ਜਾਊਗਾ। ਹਾਂ, ਕੋਈ ਗੱਲ ਨਹੀਂ। ਹਾਂ, ਮੈਂ ਨਾ, ਐ ਤਾਂ ਮੈਂ ਦੋ ਦੋ ਉਂਗਲਾਂ ਵੱਧ ਘੱਟ ਕੀਤਾ ਹੋਇਆ।
ਇਹ 2 ਫੁੱਟ ਹੈ ਵੈਸੇ ਤਾਂ, 1 ਇੰਚ ਉੱਪਰ ਹੀ ਹੈ, 2 ਫੁੱਟ।
ਬਸ, ਬਸ, 2 ਫੁੱਟ ਹੀ ਹੋਣਾ, 2 ਫੁੱਟ ਹੀ ਗਿਣੋ ਤੁਸੀਂ। ਅਸੀਂ ਛੱਡਿਆ 2 ਹੀ ਸੀ। ਸਾਰਾ ਮੇਨ ਵੀਰ। ਇਹ ਕੀ?
ਇਹ ਸਮਝ ਲਓ 2 ਇੰਚ ਘੱਟ ਹੈ 3 ਫੁੱਟ ਚੋਂ।
ਬਸ ਜੇ 3 ਬਣਾਉਣਾ 3, ਨਹੀਂ ਤਾਂ 2.75, 2, ਮੈਂ ਦੋ ਦੋ ਤਿੰਨ ਤਿੰਨ ਉਂਗਲਾਂ ਹਾਂ, ਬਣਾ ਦਿਓ।
ਇੱਧਰ। 2 ਦਾ ਬਣਾ ਦਿਓ।
ਦੱਸੋ ਹੁਣ ਕੀ ਮਤਲਬ ਤੁਸੀਂ ਕਿੰਨੇ ਪੈਸੇ ਲਓਗੇ?
ਇਹ 3 ਬਾਈ 2 ਦਾ ਚੌਰਸ ਬਣਾਉਣਾ ਹੈ?
ਹਾਂ, ਚੌਰਸ। ਉੱਪਰ ਆਪਾਂ ਜਾਲੀ ਦੇ ਟੁੱਚ ਲਾ ਦਿਆਂਗੇ। ਤੁਹਾਡੇ ਕੋਲ ਵੈਲਡਿੰਗ ਵਧੀਆ ਨਾ, ਬਿਜਲੀ ਵਾਲਾ, ਉਹ ਹਲਕੀ ਪਾਈਪ ਤਾਂ ਉਹ ਹੀ ਚੱਲਦੀ ਹੈ ਨਾ।
ਜਾਂ ਗੈਸ ਵੈਲਡਿੰਗ ਚੱਲੂਗੀ।
ਨਹੀਂ, ਨਹੀਂ, ਉਹ ਤੁਹਾਡੇ ਵਾਲੀ ਸਹੀ। ਮੈਂ ਯਾਰ ਅੱਗੇ ਪਿੱਛੇ ਅੜਿਆ ਉੜਿਆ ਤਾਂ ਤੁਹਾਡੇ ਕੋਲ ਆ ਕੇ ਕੰਮ ਕਰਾਉਣਾ ਤੇ ਹੁਣ 2 ਰੁਪਈਆਂ ਵਾਲਾ ਵੀ ਤੁਹਾਨੂੰ ਹੀ ਦਿਆਂਗੇ, ਹੈ ਕਿ ਨਹੀਂ?
ਹਾਂ ਵੀ, ਕਿੰਨਾ ਖਰਚਾ?
ਲਓ ਜੀ, ਇੱਥੋਂ ਕਰਕੇ ਗੱਲਬਾਤ ਤੇ ਹੁਣੇ ਹੀ ਚੱਲੇ ਆਂ ਘਰਾਂ ਨੂੰ। ਹੈਂ, ਚੜ੍ਹਨ ਲੱਗੇ ਆਂ ਵੱਡੀ ਸੜਕ ਤੇ। ਆ ਅੱਗੋਂ ਬਾਊ ਸਾਹਿਬ ਸਾਈਕਲ ਵਾਲਾ ਮਿਲ ਗਿਆ, ਸਾਈਕਲ ਵਾਲਾ ਬਾਊ ਅੱਗੋਂ ਮਿਲ ਗਿਆ ਸਾਡਾ ਬੱਲੂਆਣੇ ਪਿੰਡ ਦਾ। ਲਓ ਜੀ, ਆ ਗਿਆ ਸਾਡਾ ਬੱਸ ਸਟੈਂਡ। ਹੁਣ ਅਸੀਂ ਮੁੜਨ ਲੱਗੇ ਆਂ ਘਰਾਂ ਨੂੰ, ਪਿੰਡ ਪੱਕੀ ਹੱਲੇ। ਚੱਲ, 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 ਖਿੱਚ ਦੇ, ਗੱਡੀ ਬੜੀ ਦੂਰ ਆ। ਦੋਧੀ ਸਾਹਿਬ ਆ ਰਹੇ, ਸਰਜੀਤ ਸਿੰਘ ਜੀ। ਕੀ ਹਾਲ ਏ?
ਲਓ ਜੀ, ਆ ਗਏ ਆਂ ਘਰੇ। ਅੱਗੋਂ ਆਉਂਦਿਆਂ ਨੂੰ ਪਿਆ ਗੇਟ ਬੰਦ, ਕਿਉਂਕਿ ਘਰ ਦੇ ਸਭ ਗਏ ਆ ਸ਼ਹਿਰ। ਘਰੇ ਆ ਗਏ ਆਂ ਤੇ ਹੁਣ ਲੱਗੇ ਆਂ ਜੀ ਅਸੀਂ ਕੁੱਕੜ ਛੱਡਣ। ਵੇਖੀਏ ਕੁੱਕੜਾਂ ਨੇ ਕੀ ਕੁਛ ਕੀਤਾ ਨੇ, ਕਿਸੇ ਨੇ ਕੋਈ ਆਂਡਾ ਸ਼ਾਂਡਾ ਦਿੱਤਾ ਏ ਕਿ ਨਹੀਂ, ਹੈਂ? ਦੱਸੋ ਵੀ, ਦਿੱਤਾ ਕਿਸੇ ਨੇ ਆਂਡਾ ਉਂਡਾ? ਬਸ ਆਂਡੇ ਦੇਣੋਂ ਈ ਹਟ ਗਏ ਜੇ। اک ਦਿੱਤਾ ਲੈ, ਦਿੱਤਾ ਟਰਕੀ ਨੇ, ਹੋਰ ਕਿਸੇ ਨੇ ਕੋਈ ਆਂਡਾ ਨਹੀਂ ਦਿੱਤਾ। اک ਹੋਰ ਦਿੱਤਾ, ਲਓ ਜੀ, ਦੋ ਦੇ ਤੇ ਦੋ ਆਹ ਦਿੱਤਾ ਪਿਆ। ਆਪਣੇ ਕੋਲ ਪਾਣੀ ਪੂਣੀ ਹੈਗਾ ਏ? ਨਹੀਂ ਜੀ, ਪਾਣੀ ਹੈ ਨਹੀਂ, ਤਾਂਹੀਓਂ ਵਿਚਾਰੇ ਮਿੰਨਤਾਂ ਕਰਨ ਡਏ ਆ। ਆ ਗਿਆ, ਆ ਗਿਆ, ਮੈਂ ਦੇਨਾ ਪੁੱਤ ਪਾਣੀ ਤੁਹਾਨੂੰ। ਅੱਜ ਦੁਪਹਿਰ ਹੋ ਗਈ, ਵੇਖ ਕੇ ਆਈਏ ਕਿੰਨੇ ਆਂਡੇ ਉਂਡੇ ਦਿੱਤੇ ਕੁਕੜੀਆਂ ਨੇ। ਉਹ ਬੈਠੀ ਆਂਡਾ ਦੇਣ ਨਿੱਕੀ ਕੁਕੜੀ, ਹੈਂ। ਉਹ ਹੁੰਦਾ ਏ ਕਿ ਨਿੱਕੀ ਕੁਕੜੀ ਆਂਡਾ। ਆਹ ਕੋਲ ਉਹਦੀ ਰਾਖੀ ਖੜਾ ਸ਼ੇਰ, ਹੈਂ। ਕਦੋਂ ਆਂਡਾ ਦੇਨੀ ਏ ਤੂੰ? ਤਿੰਨ ਆਂਡੇ ਆਹ ਦਿੱਤੇ ਪਏ ਆ। ਕਿਵੇਂ ਜੋੜ ਕੇ ਰੱਖ ਕੇ ਗਈ ਏ, ਕੜੁੱਕ ਮੱਲਣਾ ਹੁੰਦਾ। ਤਿੰਨ ਆਂਡੇ ਆ, ਇੱਕ ਉਹ ਦੇਣ ਨੂੰ ਬੈਠੀ ਐ। ਆਹ ਤਾਂ ਤਿੰਨ ਰੱਖ ਆਈਏ। ਇੱਕ ਉਹ ਬੈਠੀ ਸਲੇਟੀ ਕਲਰ ਦੀ ਆਂਡਾ ਦੇਣ ਨੂੰ, ਉਹ ਗੁੱਠ 'ਚ। ਉਹ ਵੀ ਦੇ ਗਈ ਆਂਡਾ, ਹੈਂ। ਉਹ ਗੁੱਠ 'ਚ ਬੈਠੀ ਸੀ। ਇੰਨੀ ਗਰਮੀ ਪੈਂਦੀ ਪਈ, ਇੰਨੀ ਗਰਮੀ ਨਾ, ਸਾਰੇ ਜਾਨਵਰਾਂ ਨੇ ਮੂੰਹ ਟੱਡੇ ਆ, ਹੈਂ। ਆਹ ਬਗਤ ਬਗਤ ਕਿਵੇਂ ਕਰਨ ਡਈ। ਉਹ ਲਾਲੂ ਵੇਖ ਕਿਵੇਂ ਵੱਜਣ ਡਿਆ ਕਲਗੀ ਵਾਲਾ। ਆਹ ਖੁਰਲੀ 'ਚ ਕਿੱਦਾਂ ਵੱਜਣ ਡਿਆ। ਇਹਨਾਂ ਨੂੰ ਛੱਡੋ, ਵਿਚਾਰੀਆਂ ਚਿੜੀਆਂ ਵੀ ਨਾ, ਇਹਨਾਂ ਦੇ ਮੂੰਹ ਟੱਡੇ ਪਏ ਆ ਵੇ। ਡਰਦੀ ਏ ਤੂੰ ਮੈਥੋਂ, ਹੈਂ? ਮੈਂ ਤੈਨੂੰ ਕੀ ਆਹਣਾ? ਕੱਢੋ ਬੱਚੇ ਰੱਜ ਰੱਜ ਕੇ। ਆਹ ਤੁਹਾਡੇ ਲਈ ਤਾਂ ਖਡੋਲਣੇ ਜੇ, ਏਦਾਂ ਬਾਂਸਾਂ ਵਾਲਾ ਪਾਇਆ ਵੀ ਵਿੱਚ ਬੱਚੇ ਕੱਢਣ। ਚਾਦਰਾਂ ਨਾ ਪਾ ਦਿੰਦਾ ਨਹੀਂ ਤਾਂ। ਇੱਕ ਆ ਬੈਠੀ ਆਂਡਾ ਦੇਣ, ਹੈਂ। ਵੇਖ ਕਿਵੇਂ ਮੂੰਹ ਵਿਚਾਰੀ ਨੇ ਟੱਡਿਆ। ਦੇ ਦੇ, ਦੇ ਦੇ ਆਂਡਾ। ਗਰਮੀ 'ਚ ਤੁਹਾਨੂੰ ਅੰਦਰ ਕਰਦਾ ਮੈਂ ਆ ਕੇ। ਠੀਕ ਆ। ਉਹਨੇ ਪਤਾ ਨਹੀਂ ਦੇ ਦਿੱਤਾ ਕਿ ਨਹੀਂ, ਉਹਦਾ ਵੇਖੀਏ। ਲਓ ਜੀ, ਅੱਜ ਆਏ ਖੇਤ ਤੇ ਬਰਸੀਨ ਬਰਸੂਨ ਵੱਢ ਕੇ ਤੇ ਲੱਦ ਤਾ ਟਰੈਕਟਰ ਤੇ, ਹੈਂ। ਲਓ ਜੀ, ਅਸੀਂ ਹੁਣ ਪੱਠੇ ਲਏ ਵੱਢ। ਆਹ ਵੀ ਬੀਜਤੀ ਜਵਾਰ, ਉਹ ਵੀ ਬੀਜਤੀ ਜਵਾਰ ਤੇ ਪਰਾਂ ਬੀਜੀ ਸੀ ਮੱਕੀ। ਮੱਕੀ ਨਾ ਬੀਜਿਆ ਕਰੋ ਵੀਰ, ਮੱਕੀ ਤਾਂ ਕਹਿੰਦੀ ਡਰੰਮੀ ਲੈ ਕੇ ਮੇਰੇ ਉੱਤੇ ਰਵੋ, ਹੈਂ। ਹੁਣ ਚੱਲੇ ਆਂ ਅਸੀਂ ਘਰਾਂ ਨੂੰ। ਕਰ ਚੈਨ ਪੁੱਤ ਟਰੈਕਟਰ ਸਟਾਰਟ ਤੇ ਚੱਲੀਏ। ਚੱਲ ਬਹਿ ਚੂਚੀ ਉੱਤੇ, ਚੱਲ, ਚੱਲ ਬਹਿ। ਓ ਤੁਸੀਂ ਕੀ ਲੈਣ ਆਏ ਜੇ ਨਾਲ ਓਏ?
ਤੁਸੀਂ ਕੀ ਲੈਣ ਆਏ ਜੀ? ਇੱਧਰ ਲਾ, ਲਾ ਇੱਧਰ। ਫਾਟਕ ਲਾ ਇੱਧਰ। ਸਾਹ ਉੱਤੇ ਚੜ੍ਹ ਚੱਲਿਆ, ਫਾਟਕ ਕਿੰਨੇ ਲਾਉਣਾ? ਲਾ ਉੱਧਰ। ਚੱਲ ਮੈਂ ਤੇ ਮੋਟਰਸਾਈਕਲ ਤੇ ਆ ਜਾ। ਆ ਚੱਲੀ।
ਮੈਂ ਆ ਗਿਆ, ਮੋੜ ਤੇ ਲੈ ਕੇ ਰੱਖੀਂ।
ਆਇਆ, ਆਇਆ ਫਿਰ ਮੋੜ। ਮਾਮਾ ਫਿਰ ਕਹਿ ਹੁਣ, ਕਹਿ ਚਾਚਾ, ਕਹਿ ਚਾਚਾ। ਹਾਂ, ਠੰਡਾ ਫਿਰ ਪਿਆਊਂ, ਚਾਚਾ ਕਹੇਂਗਾ ਤਾਂ। ਮਾਮਾ ਕਹੇਂਗਾ ਨਾ, ਮੈਂ ਨਹੀਂ ਪਿਆਉਣਾ। ਲਾ ਜੀ ਹੁਣ ਚੱਲ ਪਏ ਖੇਤਾਂ 'ਚ, ਰੇਜਰ ਕਿਰਾਏ, ਕੰਪਿਊਟਰ ਕਿਰਾਏ, ਹੈਂ। ਦੱਬੀ ਆਉਂਦੇ ਜੱਟ ਹੁਣ ਕਿਰਾਏ। ਲਾ ਜੀ ਹੁਣ ਅਸੀਂ ਡੰਗਰ ਲੈ ਕੇ ਚੱਲੇ ਆਂ ਮੱਝਾਂ ਘਰੇ, ਕਿਉਂਕਿ ਸੂਰਜ ਗਿਆ ਛਿਪ। ਹੁਣ ਅਸੀਂ ਆਪਦੀਆਂ ਆਪਦੀਆਂ ਗਾਵਾਂ ਮੱਝਾਂ ਲੈ ਕੇ ਚੱਲੇ ਆਂ ਤੇ ਇੱਧਰ ਮੁਸਲਮਾਨ ਬਹੁਤ ਗਾਵਾਂ ਲਿਆਈ ਖੜ੍ਹੇ ਆ ਖੇਤ ਸਾਡੇ। ਉਹ ਆਹ ਦੇਖੋ, ਗਾਵਾਂ ਹੀ ਗਾਵਾਂ ਨੇ ਸਾਡੇ ਕੋਲੇ। ਤੇ ਆਇਆ ਤੇ ਅਸੀਂ ਤਾਂ ਹੁਣ ਮੱਝਾਂ ਮੁੱਝਾਂ ਚੱਲੇ ਆਂ ਲੈ ਕੇ ਆਪਦੀਆਂ ਆਪਦੀਆਂ। ਨਹੀਂ ਲਿਆਉਂਦੇ, ਇੱਧਰ ਨਹੀਂ ਲਿਆਉਂਦੇ। ਓ! ਤੇ ਭਰਾਵਾ, ਇੱਥੇ ਵਲੌਗ the and ਕੀਤਾ। ਲਾਈਕ, ਕਮੈਂਟ, ਸ਼ੇਅਰ ਕਰੋ। ਆ ਮੱਝ ਬੜੀ ਔਂਤਰੀ ਆ, ਪੂਛ ਹੈ ਨਹੀਂ ਇਹਦੀ, ਲੰਡੀ ਹੈਗੀ ਆ, ਵਜਨ ਹੈ ਨਹੀਂ। ਕੰਟਰੋਲ ਰੂਮ ਇਹਦਾ ਮਗਰੋਂ ਕੱਟਿਆ ਗਿਆ ਹੈ, ਪਿੱਛਾ ਇਹਦਾ ਤਈਓਂ ਬਾਹਰ ਆ ਜਾਂਦਾ ਹੈ।